ਅੱਜ ਇੱਕ ਮਹੀਨਾ ਤੇ ਇੱਕ ਦਿਨ ਹੋ ਗਿਆ ਜੀ। ਤੇ ਇਹ ਟਾਇਰ ਫੈਕਟਰੀ ਸੀਗੀ ਜਿਹੜੀ ਕਮਾਲੂ ਬਾਘਾ ਰੋਡ ਤੇ ਲੱਗੀ ਹੋਈ ਹੈ। ਸਾਡਾ ਪਿੰਡ ਕਮਾਲੂ ਇਹਦਾ ਇੱਕ ਮਹੀਨੇ ਇੱਕ ਦਿਨ ਤੋਂ ਅੱਜ ਵਿਰੋਧ ਕਰ ਰਿਹਾ ਸੀਗਾ, ਤਾਂ ਪ੍ਰਸ਼ਾਸਨ ਨੇ ਅੱਜ ਆ ਕੇ ਕਹਿੰਦੇ ਵੀ ਧਰਨਾ ਚੁਕਾਉਣਾ ਹੈ। ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਸੀਗੀ ਤਾਂ ਉਹ ਕਹਿਣ ਲੱਗੇ ਵੀ ਇਹ ਆਪਦੇ ਇਹਦਾ ਧਰਨਾ ਤੁਸੀਂ ਆਪਦੀ ਜਗ੍ਹਾ 'ਚ ਪਾਸੇ ਲੱਗਿਆ ਹੋਇਆ ਤੇ ਜਿੰਨਾ ਚਿਰ ਇਹਦੀ ਪੜਤਾਲ ਸਰਕਾਰ ਆਪਦੇ ਉੱਚ ਅਧਿਕਾਰੀਆਂ ਤੋਂ, ਪੋਲਿਊਸ਼ਨ ਬੋਰਡ ਤੋਂ ਨਹੀਂ ਕਰਾਉਂਦੀ, ਉਨਾ ਚਿਰ ਇਹ ਧਰਨਾ ਜਾਰੀ ਰਹੂਗਾ।
ਪਹਿਲਾਂ ਵੀ ਤੁਹਾਡਾ ਪ੍ਰਸ਼ਾਸਨ ਨਾਲ ਇਸ ਤਰ੍ਹਾਂ ਦਾ ਮਾਹੌਲ ਬਣ ਗਿਆ ਸੀ ਤੇ ਉਸ ਤੋਂ ਬਾਅਦ ਫੇਰ ਧਰਨਾ ਲਾਤਾ, ਕੀ ਕਾਰਨ, ਕੀ ਗੱਲ ਕੀ, ਕਿੱਥੋਂ ਤੱਕ ਪਹੁੰਚੀ ਆ
ਹਾਂਜੀ, ਗੱਲ ਦਾ ਤਾਂ ਸਾਨੂੰ ਪ੍ਰਸ਼ਾਸਨ ਦਾ ਤਾਂ ਕੀ ਪਤਾ ਜੀ। ਗੱਲ ਕਰ ਜਿੰਨਾ ਚਿਰ ਵੀ ਪ੍ਰਸ਼ਾਸਨ ਸਾਨੂੰ ਇੱਥੋਂ ਲਿਜਾਊਗਾ ਜਾਂ ਹਟਾਊਗਾ, ਵਾਰ-ਵਾਰ ਅਸੀਂ ਇੱਥੇ ਆ ਕੇ ਜਿੰਨਾ ਚਿਰ ਇਹ ਫੈਕਟਰੀ ਦਾ ਕੋਈ ਹੱਲ ਨਹੀਂ ਹੁੰਦਾ, ਓਨਾ ਚਿਰ ਇੱਥੇ ਹੀ ਬੈਠਾਂਗੇ।
ਅੱਜ ਕੀ ਗੱਲਬਾਤ ਹੋਈ?
ਅੱਜ ਵੀ ਕੋਈ ਗੱਲਬਾਤ ਨਹੀਂ, ਬਸ ਇਹ ਆਪਣੇ ਜਿਹੜਾ ਫੈਕਟਰੀ ਮਾਲਕ ਸੀਗਾ ਇੱਕ ਮਹੀਨੇ ਤੋਂ ਬੰਦ ਸੀਗਾ ਇੱਥੇ ਆਉਣਾ ਜੀ, ਅੱਜ ਸਪੈਸ਼ਲ ਆ ਗਿਆ ਸੀਗਾ। ਤਾਂ ਜਦੋਂ ਪ੍ਰਸ਼ਾਸਨ ਨਾਲ ਵੀ ਪਹਿਲਾਂ ਧਰਨਾ ਜਿਹੜਾ ਇਹਦੀ ਫੈਕਟਰੀ ਦੇ ਬਾਹਰ ਮੂਹਰੋਂ ਚੱਕ ਕੇ ਅਸੀਂ ਆਪਦੀ ਜਗ੍ਹਾ 'ਚ ਧਰ- ਲਾ ਰੱਖਿਆ ਸਾਈਡ ਤੇ ਨਾਲ, ਤਾਂ ਇਹਦੇ ਨਾਲ ਇਹ ਗੱਲ ਹੋਈ ਸੀ ਵੀ ਇਹ ਫੈਕਟਰੀ ਨਹੀਂ ਆਊਗਾ ਓਨਾ ਚਿਰ ਤੇ ਨਾ ਇਹ ਚੱਲੂਗੀ, ਫੈਕਟਰੀ ਬੰਦ ਪਈ ਹੈ ਜੀ। ਹੁਣ ਅੱਜ ਸਪੈਸ਼ਲ ਇਹ ਸਾਰੇ ਫੈਕਟਰੀ ਦੇ ਮਾਲਕ ਅੰਦਰ ਆਏ ਸੀਗੇ ਤੇ ਉਹਨਾਂ ਨੂੰ ਰੋਕਣ ਵਾਸਤੇ ਸਾਰਾ ਪਿੰਡ ਜਾ ਕੇ ਫੈਕਟਰੀ ਦੇ ਬਾਹਰ ਮੂਹਰੇ ਬਹਿ ਗਿਆ ਸੀ ਤੇ ਉਸ ਕਰਕੇ ਇਹਨੂੰ ਰੋਕਿਆ ਗਿਆ ਸੀ। ਉਸ ਤੋਂ ਬਾਅਦ ਪ੍ਰਸ਼ਾਸਨ ਨੇ ਸਹਿਮਤੀ ਨਾਲ ਸਾਡੇ ਨਾਲ ਤੇ ਗੱਲਬਾਤ ਕਰਕੇ ਜੀ ਵੀ ਪ੍ਰਸ਼ਾ- ਧਰਨਾ ਸਾਡਾ ਫੇਰ ਉਹ ਉਸੇ ਜਗ੍ਹਾ ਤੇ ਰੱਖਾ ਤਾ ਤੇ ਕਹਿੰਦੇ ਵੀ ਇਹਦੀ ਪੜਤਾਲ ਉੱਚ ਉੱਚ ਅਧਿਕਾਰੀਆਂ ਤੋਂ ਕਰਵਾ ਦਿੰਦੇ ਹਾਂ ਜੀ। ਵੀ ਆਪਾਂ ਇਹ ਬੰਦ ਕਰਾਂਗੇ, ਚੱਲ ਕਰਾਂਗੇ ਉਹ ਆਪਣੇ।
ਕੀ ਨਾਮ ਹੈ ਬਾਈ ਆਪਣਾ?
ਕੁਲਦੀਪ ਸਿੰਘ, ਸਾਬਕਾ ਸਰਪੰਚ।
ਕੁਲਦੀਪ ਸਿੰਘ, ਕੀ ਗੱਲ ਹੋਈ ਅੱਜ ਫੇਰ ਪ੍ਰਸ਼ਾਸਨ ਕਾਫੀ ਵੱਡੇ ਪੱਧਰ ਤੇ ਆਇਆ?
ਅੱਜ ਪ੍ਰਸ਼ਾਸਨ, ਅੱਜ ਫੈਕਟਰੀ ਮਾਲਕ ਇੱਥੇ ਆਏ ਸੀਗੇ। ਪਹਿਲਾਂ ਉਹਨਾਂ ਨੇ ਮਕੈਨਿਕ ਲਿਆਂਦੇ ਸੀਗੇ, ਸਾਨੂੰ ਐਸੀ ਵੀ ਉਹ ਸਬੂਤ ਨਾਲ ਅੰਦਰ ਖਤਮ ਕਰ ਦੇਣ ਰਿਫਾਈਨਰੀ, ਜਿਹੜੇ ਕੱਲ ਨੂੰ ਸੈਂਪਲਿੰਗ ਹੋਣੀ ਹੈਗੀ, ਕਮੇਟੀ ਨੇ ਆ ਕੇ ਕਰਨੀ ਹੈ। ਚਲੋ ਅਸੀਂ ਉਹਨਾਂ ਦਾ ਗੇਟ ਰੋਕਿਆ ਵੀ ਚਲੋ ਵੀ ਇੱਥੇ ਸੈਂਪਲਿੰਗ ਨਾ ਹੋ, ਇਹ ਕੋਈ ਸਬੂਤ ਨਾ ਮਿਟਾ ਸਕਣ। ਠੀਕ ਹੈ, ਮਕੈਨਿਕ ਉਹਨਾਂ ਨੇ ਪਹਿਲਾਂ ਹੀ ਭਜਾਤੇ ਇੱਥੋਂ, ਜਿਹੜੇ ਕਿ ਰਾਤ ਦੇ ਇੱਥੇ ਸੀਗੇ, ਸਾਨੂੰ ਪਤਾ ਨਹੀਂ ਲੱਗਾ ਰਾਤ ਕਿਹੜੇ ਵੇਲੇ ਇਹਦੇ ਵਿੱਚ ਫੈਕਟਰੀ 'ਚ ਐਂਟਰ ਕਰ ਗਏ। ਤੇ ਉਸ ਤੋਂ ਬਾਅਦ ਅਸੀਂ ਗੇਟ ਤੇ ਬਹਿ ਗਏ। ਉਸ ਤੋਂ ਬਾਅਦ ਸਾਨੂੰ ਪ੍ਰਸ਼ਾਸਨ ਨੇ ਉਠਾ ਕੇ ਤੇ ਇੱਥੇ ਥੱਲੇ, ਮੰਨ ਲਾ ਵੀ ਸਾਡੀ ਨਿੱਜੀ ਜਗ੍ਹਾ 'ਤੇ ਅਸੀਂ ਬੈਠੇ, ਉੱਥੇ ਫੇਰ ਬਹਾ ਦਿੱਤਾ ਹੈ। ਕਹਿੰਦੇ ਵੀ ਸਾਨੂੰ ਵਿਸ਼ਵਾਸਨ ਦਵਾਇਆ ਵੀ ਅਸੀਂ ਪੂਰਨ ਪੂਰਨ ਤੌਰ ਤੇ ਜਾਂਚ ਕਰਵਾ ਕੇ ਤੁਹਾਨੂੰ ਦੇਵਾਂਗੇ।
ਹਾਂਜੀ ਸਰ, ਆ ਫੈਕਟਰੀ ਵਾਲਾ ਕੀ ਮਸਲਾ ਹੋਇਆ ਜੀ?
ਇਹ ਇੱਕ ਜੈਨਸਿਸ ਪੈਰੋਟੈਕ ਪ੍ਰਾਈਵੇਟ ਲਿਮਟਿਡ ਹੈ ਫੈਕਟਰੀ ਇੱਥੇ ਪਿੰਡ ਕਮਾਲੂ ਵਿਖੇ, ਜਿਹਦੇ ਚੋਂ ਇੱਥੇ ਦੇ ਪਿੰਡ ਕਮਾਲੂ ਦੇ ਲੋਕਾਂ ਦੀ ਸ਼ਿਕਾਇਤ ਹੈ ਕਿ ਇਹਦੇ ਵਿੱਚ ਟਾਇਰ ਮਚਣ ਕਾਰਨ ਜਿਹੜੀ ਇਹਦਾ ਤੇਲ ਜਿਹੜਾ ਨਿਕਲਦਾ, ਉਹਦੀ ਜਿਹੜੀ ਬਦਬੂ ਇਹਨਾਂ ਨੂੰ ਆਉਂਦੀ ਹੈ ਪਿੰਡ ਵਾਸੀਆਂ ਨੂੰ, ਜਿਹਦੇ ਸਬੰਧ ਦੇ ਵਿੱਚ ਐਸਡੀਐਮ ਸਾਹਿਬ, ਮੇਰੀ ਤੇ ਹੋਰ ਜਿਹੜੇ ਇਹਨਾਂ ਦੇ ਪਿੰਡ ਦੇ ਨੁਮਾਇੰਦੇ ਹੈਗੇ ਆ ਜਾਂ ਕਮੇਟੀ ਦੇ ਮੈਂਬਰ ਹੈਗੇ ਆ, ਇਹਨਾਂ ਦੀ ਮੀਟਿੰਗ ਹੋਈ ਸੀ। ਹੁਣ ਇਸ ਸਬੰਧ ਦੇ ਵਿੱਚ ਫੈਸਲਾ ਹੋਇਆ ਵੀ ਇੱਕ ਤਿੰਨ ਮੈਂਬਰੀ ਕਮੇਟੀ ਜਿਹੜੀ ਉਹ ਡੀਸੀ ਸਾਹਿਬ ਨੇ ਲਿਖ ਕੇ ਭੇਜਿਆ ਪੋਲਿਊਸ਼ਨ ਡਿਪਾਰਟਮੈਂਟ ਨੂੰ, ਐਸਸੀ ਸਾਹਿਬ ਪਟਿਆਲਾ ਪੋਲਿਊਸ਼ਨ ਕੰਟਰੋਲ ਬੋਰਡ ਦੇ, ਇੱਕ ਐਕਸੀਅਨ ਸਾਹਿਬ ਜਿਹੜੇ ਲੈਬ ਦੇ ਹੈਗੇ ਆ ਉਹਨਾਂ ਦੇ, ਤੇ ਇੱਕ ਐਕਸੀਅਨ ਜਿਹੜੇ ਬਠਿੰਡੇ ਜ਼ਿਲ੍ਹੇ ਤੋਂ ਬਾਹਰ ਦੇ ਹੋਣਗੇ, ਉਹਨਾਂ ਦੀ ਇੱਕ ਤਿੰਨ ਮੈਂਬਰੀ ਕਮੇਟੀ ਬਣਾਈ ਹੈ, ਜਿਹੜੀ ਕਮੇਟੀ ਆ ਕੇ ਇੱਥੇ ਇਹਦਾ ਫੈਕਟਰੀ ਦਾ ਮੁਆਇਨਾ ਕਰੂਗੀ। ਉਹਦੇ ਵਿੱਚ ਇੱਕ ਬੰਦ ਫੈਕਟਰੀ ਦਾ ਮੁਆਇਨਾ ਹੋਊਗਾ ਤੇ ਉਸ ਤੋਂ ਬਾਅਦ ਜਿਹੜਾ ਹੈ ਜਿਹੜਾ ਚੱਲਦੀ ਫੈਕਟਰੀ ਫੈਕਟਰੀ ਨੂੰ ਚਲਾਇਆ ਜਾਊਗਾ ਤੇ ਫੈਕਟਰੀ ਨੂੰ ਚਲਾ ਕੇ ਉਸ ਤੋਂ ਦੇਖਿਆ ਜਾਊਗਾ ਵੀ ਇਹਦੇ ਵਿੱਚ ਸਮੈਲ ਆਉਂਦੀ ਹੈ ਜਾਂ ਨਹੀਂ ਆਉਂਦੀ, ਜਾਂ ਇਹ ਫੈਕਟਰੀ ਜਿਹੜੀ ਹੈ ਸਾਰੇ ਰੂਲਸ ਰੈਗੂਲੇਸ਼ਨ ਨੂੰ ਪੂਰਾ ਕਰਦੀ ਹੈ, ਨਹੀਂ ਕਰਦੀ। ਉਸ ਰਿਪੋਰਟ ਤੋਂ ਬਾਅਦ ਫਿਰ ਜਿਹੜੀ ਹੈਗੀ ਆ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਹੈ।
ਅ, ਲੋਕਾਂ ਦਾ ਕਹਿਣਾ ਜੀ ਵੀ ਪ੍ਰਸ਼ਾਸਨ ਹੈ ਜਿਹੜਾ ਉਹ ਧਰਨਾ ਚੁਕਾ ਰਿਹਾ, ਇਹ ਵੀ ਕਹਿਣਾ ਉਹਨਾਂ ਦਾ।
ਉਹਦੇ ਵਿੱਚ ਦੇਖੋ ਇਹ ਹੈ, ਜਦੋਂ ਪੀਸਫੁਲੀ ਕੋਈ ਪ੍ਰਸ਼ਾਸਨ ਨੂੰ ਜਾਂ ਕਿਸੇ ਵੀ ਵਿਅਕਤੀ ਨੂੰ ਕੋਈ ਦਿੱਕਤ ਨਹੀਂ, ਜਦੋਂ ਕੋਈ ਵੀ ਵਿਅਕਤੀ ਜਾ ਕੇ ਅਗਲੇ ਦੇ ਪ੍ਰਮਾਈਸਿਸ 'ਚ ਜਾਂ ਉਹਨੂੰ ਕਿਸੇ ਦੇ ਕਾਨੂੰਨੀ ਕਾਨੂੰਨ ਤੋਂ ਬਾਹਰ ਜਾ ਕੇ ਕੋਈ ਦਖਲ ਦੇਣ ਦੀ ਕੋਸ਼ਿਸ਼ ਕਰਦਾ, ਤਾਂ ਉਹ ਪ੍ਰਸ਼ਾਸਨ ਵੱਲੋਂ ਜਿਹੜੀ ਹੈਗੀ ਹੈ ਕਾਰਵਾਈ ਕਰਨੀ ਬਣਦੀ ਹੈ ਕਾਨੂੰਨ ਅਨੁਸਾਰ।
ਅੱਜ ਇੱਕ ਮਹੀਨਾ ਤੇ ਇੱਕ ਦਿਨ ਹੋ ਗਿਆ ਜੀ। ਤੇ ਇਹ ਟਾਇਰ ਫੈਕਟਰੀ ਸੀਗੀ ਜਿਹੜੀ ਕਮਾਲੂ ਬਾਘਾ ਰੋਡ ਤੇ ਲੱਗੀ ਹੋਈ ਹੈ। ਸਾਡਾ ਪਿੰਡ ਕਮਾਲੂ ਇਹਦਾ ਇੱਕ ਮਹੀਨੇ ਇੱਕ ਦਿਨ ਤੋਂ ਅੱਜ ਵਿਰੋਧ ਕਰ ਰਿਹਾ ਸੀਗਾ, ਤਾਂ ਪ੍ਰਸ਼ਾਸਨ ਨੇ ਅੱਜ ਆ ਕੇ ਕਹਿੰਦੇ ਵੀ ਧਰਨਾ ਚੁਕਾਉਣਾ ਹੈ। ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਸੀਗੀ ਤਾਂ ਉਹ ਕਹਿਣ ਲੱਗੇ ਵੀ ਇਹ ਆਪਦੇ ਇਹਦਾ ਧਰਨਾ ਤੁਸੀਂ ਆਪਦੀ ਜਗ੍ਹਾ 'ਚ ਪਾਸੇ ਲੱਗਿਆ ਹੋਇਆ ਤੇ ਜਿੰਨਾ ਚਿਰ ਇਹਦੀ ਪੜਤਾਲ ਸਰਕਾਰ ਆਪਦੇ ਉੱਚ ਅਧਿਕਾਰੀਆਂ ਤੋਂ, ਪੋਲਿਊਸ਼ਨ ਬੋਰਡ ਤੋਂ ਨਹੀਂ ਕਰਾਉਂਦੀ, ਉਨਾ ਚਿਰ ਇਹ ਧਰਨਾ ਜਾਰੀ ਰਹੂਗਾ।
ਪਹਿਲਾਂ ਵੀ ਤੁਹਾਡਾ ਪ੍ਰਸ਼ਾਸਨ ਨਾਲ ਇਸ ਤਰ੍ਹਾਂ ਦਾ ਮਾਹੌਲ ਬਣ ਗਿਆ ਸੀ ਤੇ ਉਸ ਤੋਂ ਬਾਅਦ ਫੇਰ ਧਰਨਾ ਲਾਤਾ, ਕੀ ਕਾਰਨ, ਕੀ ਗੱਲ ਕੀ, ਕਿੱਥੋਂ ਤੱਕ ਪਹੁੰਚੀ ਆ?
ਹਾਂਜੀ, ਗੱਲ ਦਾ ਤਾਂ ਸਾਨੂੰ ਪ੍ਰਸ਼ਾਸਨ ਦਾ ਤਾਂ ਕੀ ਪਤਾ ਜੀ। ਗੱਲ ਕਰ ਜਿੰਨਾ ਚਿਰ ਵੀ ਪ੍ਰਸ਼ਾਸਨ ਸਾਨੂੰ ਇੱਥੋਂ ਲਿਜਾਊਗਾ ਜਾਂ ਹਟਾਊਗਾ, ਵਾਰ-ਵਾਰ ਅਸੀਂ ਇੱਥੇ ਆ ਕੇ ਜਿੰਨਾ ਚਿਰ ਇਹ ਫੈਕਟਰੀ ਦਾ ਕੋਈ ਹੱਲ ਨਹੀਂ ਹੁੰਦਾ, ਓਨਾ ਚਿਰ ਇੱਥੇ ਹੀ ਬੈਠਾਂਗੇ।
ਅੱਜ ਕੀ ਗੱਲਬਾਤ ਹੋਈ?
ਅੱਜ ਵੀ ਕੋਈ ਗੱਲਬਾਤ ਨਹੀਂ, ਬਸ ਇਹ ਆਪਣੇ ਜਿਹੜਾ ਫੈਕਟਰੀ ਮਾਲਕ ਸੀਗਾ, ਇੱਕ ਮਹੀਨੇ ਤੋਂ ਬੰਦ ਸੀਗਾ ਇੱਥੇ ਆਉਣਾ ਜੀ। ਅੱਜ ਸਪੈਸ਼ਲ ਆ ਗਿਆ ਸੀਗਾ, ਤਾਂ ਜਦੋਂ ਪ੍ਰਸ਼ਾਸਨ ਨਾਲ ਵੀ ਪਹਿਲਾਂ ਧਰਨਾ ਜਿਹੜਾ ਇਹਦੀ ਫੈਕਟਰੀ ਦੇ ਬਾਹਰ ਮੂਹਰੋਂ ਚੱਕ ਕੇ ਅਸੀਂ ਆਪਦੀ ਜਗ੍ਹਾ 'ਚ ਧਰ- ਲਾ ਰੱਖਿਆ ਸਾਈਡ ਤੇ ਨਾਲ, ਤਾਂ ਇਹਦੇ ਨਾਲ ਇਹ ਗੱਲ ਹੋਈ ਸੀ ਵੀ ਇਹ ਫੈਕਟਰੀ ਨਹੀਂ ਆਊਗਾ ਉਹਨਾਂ ਚਿਰ ਤੇ ਨਾ ਇਹ ਚੱਲੂਗੀ, ਫੈਕਟਰੀ ਬੰਦ ਪਈ ਹੈ ਜੀ। ਹੁਣ ਅੱਜ ਸਪੈਸ਼ਲ ਇਹ ਸਾਰੇ ਫੈਕਟਰੀ ਦੇ ਮਾਲਕ ਅੰਦਰ ਆਏ ਸੀਗੇ ਤੇ ਉਹਨਾਂ ਨੂੰ ਰੋਕਣ ਵਾਸਤੇ ਸਾਰਾ ਪਿੰਡ ਜਾ ਕੇ ਫੈਕਟਰੀ ਦੇ ਬਾਹਰ ਮੂਹਰੇ ਬਹਿ ਗਿਆ ਸੀ ਤੇ ਉਸ ਕਰਕੇ ਇਹਨੂੰ ਰੋਕਿਆ ਗਿਆ ਸੀ। ਉਸ ਤੋਂ ਬਾਅਦ ਪ੍ਰਸ਼ਾਸਨ ਨੇ ਸਹਿਮਤੀ ਨਾਲ ਸਾਡੇ ਨਾਲ ਤੇ ਗੱਲਬਾਤ ਕਰਕੇ ਜੀ ਵੀ ਪ੍ਰਸ਼ਾ- ਧਰਨਾ ਸਾਡਾ ਫੇਰ ਉਹ ਉਸੇ ਜਗ੍ਹਾ ਤੇ ਰੱਖਾ ਤਾ ਤੇ ਕਹਿੰਦੇ ਵੀ ਇਹਦੀ ਪੜਤਾਲ ਕੁਝ ਉੱਚ ਅਧਿਕਾਰੀਆਂ ਤੋਂ ਕਰਵਾ ਦਿੰਦੇ ਹਾਂ ਜੀ। ਵੀ ਆਪਾਂ ਇਹ ਬੰਦ ਕਰਾਂਗੇ, ਚੱਲ ਕਰਾਂਗੇ ਉਹ ਆਪਣੇ।
ਕੀ ਨਾਮ ਹੈ ਬਾਈ ਜੀ ਆਪਣਾ?
ਕੁਲਦੀਪ ਸਿੰਘ, ਸਾਬਕਾ ਸਰਪੰਚ।
ਕੁਲਦੀਪ ਸਿੰਘ, ਕੀ ਗੱਲ ਹੋਈ ਅੱਜ ਫੇਰ ਪ੍ਰਸ਼ਾਸਨ ਕਾਫੀ ਵੱਡੇ ਪੱਧਰ ਤੇ ਆਇਆ?
ਅੱਜ ਪ੍ਰਸ਼ਾਸਨ, ਅੱਜ ਫੈਕਟਰੀ ਮਾਲਕ ਇੱਥੇ ਆਏ ਸੀਗੇ। ਪਹਿਲਾਂ ਉਹਨਾਂ ਨੇ ਮਕੈਨਿਕ ਲਿਆਂਦੇ ਸੀਗੇ, ਸਾਨੂੰ ਐ ਸੀ ਵੀ ਉਹ ਸਬੂਤ ਨਾਲ ਅੰਦਰ ਖਤਮ ਕਰ ਦੇਣ ਰਿਫਾਈਨਰੀ ਜਿਹੜੇ ਕੱਲ ਨੂੰ ਸੈਂਪਲਿੰਗ ਹੋਣੀ ਹੈਗੀ, ਕਮੇਟੀ ਨੇ ਆ ਕੇ ਕਰਨੀ ਹੈ। ਚਲੋ ਅਸੀਂ ਉਹਨਾਂ ਦਾ ਗੇਟ ਰੋਕਿਆ ਵੀ ਚਲੋ ਵੀ ਇੱਥੇ ਸੈਂਪਲਿੰਗ ਨਾ ਹੋ, ਇਹ ਕੋਈ ਸਬੂਤ ਨਾ ਮਿਟਾ ਸਕਣ। ਠੀਕ ਹੈ, ਮਕੈਨਿਕ ਉਹਨਾਂ ਨੇ ਪਹਿਲਾਂ ਹੀ ਭਜਾਤੇ ਇੱਥੋਂ, ਜਿਹੜੇ ਕਿ ਰਾਤ ਦੇ ਇੱਥੇ ਸੀਗੇ। ਸਾਨੂੰ ਪਤਾ ਨਹੀਂ ਲੱਗਾ ਰਾਤ ਕਿਹੜੇ ਵੇਲੇ ਇਹਦੇ ਵਿੱਚ ਫੈਕਟਰੀ 'ਚ ਐਂਟਰ ਕਰ ਗਏ। ਤੇ ਉਸ ਤੋਂ ਬਾਅਦ ਅਸੀਂ ਗੇਟ ਤੇ ਬਹਿ ਗਏ। ਉਸ ਤੋਂ ਬਾਅਦ ਸਾਨੂੰ ਪ੍ਰਸ਼ਾਸਨ ਨੇ ਉਠਾ ਕੇ ਤੇ ਇੱਥੇ ਥੱਲੇ, ਮੰਨ ਲਾ ਵੀ ਸਾਡੀ ਨਿੱਜੀ ਜਗ੍ਹਾ 'ਤੇ ਅਸੀਂ ਬੈਠੇ, ਉੱਥੇ ਫੇਰ ਬਹਾ ਦਿੱਤਾ ਹੈ। ਕਹਿੰਦੇ ਵੀ ਸਾਨੂੰ ਵਿਸ਼ਵਾਸਨ ਦਵਾਇਆ ਵੀ ਅਸੀਂ ਪੂਰਨ ਪੂਰਨ ਤੌਰ ਤੇ ਜਾਂਚ ਕਰਵਾ ਕੇ ਤੁਹਾਨੂੰ ਦੇਵਾਂਗੇ।
ਹਾਂਜੀ ਸਰ, ਆ ਫੈਕਟਰੀ ਵਾਲਾ ਕੀ ਮਸਲਾ ਹੋਇਆ ਜੀ?
ਇਹ ਇੱਕ ਜੈਨਸਿਸ ਪੈਰੋਟੈਕ ਪ੍ਰਾਈਵੇਟ ਲਿਮਟਿਡ ਹੈ ਫੈਕਟਰੀ ਇੱਥੇ ਪਿੰਡ ਕਮਾਲੂ ਵਿਖੇ, ਜਿਹਦੇ ਚੋਂ ਇੱਥੇ ਦੇ ਪਿੰਡ ਕਮਾਲੂ ਦੇ ਲੋਕਾਂ ਦੀ ਸ਼ਿਕਾਇਤ ਹੈ ਕਿ ਇਹਦੇ ਵਿੱਚ ਟਾਇਰ ਮਚਣ ਕਾਰਨ ਜਿਹੜੀ ਇਹਦਾ ਤੇਲ ਜਿਹੜਾ ਨਿਕਲਦਾ, ਉਹਦੀ ਜਿਹੜੀ ਬਦਬੂ ਇਹਨਾਂ ਨੂੰ ਆਉਂਦੀ ਹੈ ਪਿੰਡ ਵਾਸੀਆਂ ਨੂੰ, ਜਿਹਦੇ ਸਬੰਧ ਦੇ ਵਿੱਚ ਐਸਡੀਐਮ ਸਾਹਿਬ, ਮੇਰੀ ਤੇ ਹੋਰ ਜਿਹੜੇ ਇਹਨਾਂ ਦੇ ਪਿੰਡ ਦੇ ਨੁਮਾਇੰਦੇ ਹੈਗੇ ਆ ਜਾਂ ਕਮੇਟੀ ਦੇ ਮੈਂਬਰ ਹੈਗੇ ਆ, ਇਹਨਾਂ ਦੀ ਮੀਟਿੰਗ ਹੋਈ ਸੀ। ਹੁਣ ਇਸ ਸਬੰਧ ਦੇ ਵਿੱਚ ਫੈਸਲਾ ਹੋਇਆ ਵੀ ਇੱਕ ਤਿੰਨ ਮੈਂਬਰੀ ਕਮੇਟੀ ਜਿਹੜੀ ਉਹ ਡੀਸੀ ਸਾਹਿਬ ਨੇ ਲਿਖ ਕੇ ਭੇਜਿਆ ਪੋਲਿਊਸ਼ਨ ਡਿਪਾਰਟਮੈਂਟ ਨੂੰ, ਐਸਸੀ ਸਾਹਿਬ ਪਟਿਆਲਾ ਪੋਲਿਊਸ਼ਨ ਕੰਟਰੋਲ ਬੋਰਡ ਦੇ, ਇੱਕ ਐਕਸੀਅਨ ਸਾਹਿਬ ਜਿਹੜੇ ਲੈਬ ਦੇ ਹੈਗੇ ਆ ਉਹਨਾਂ ਦੇ, ਤੇ ਇੱਕ ਐਕਸੀਅਨ ਜਿਹੜੇ ਬਠਿੰਡੇ ਜ਼ਿਲ੍ਹੇ ਤੋਂ ਬਾਹਰ ਦੇ ਹੋਣਗੇ, ਉਹਨਾਂ ਦੀ ਇੱਕ ਤਿੰਨ ਮੈਂਬਰੀ ਕਮੇਟੀ ਬਣਾਈ ਹੈ, ਜਿਹੜੀ ਕਮੇਟੀ ਆ ਕੇ ਇੱਥੇ ਇਹਦਾ ਫੈਕਟਰੀ ਦਾ ਮੁਆਇਨਾ ਕਰੂਗੀ। ਉਹਦੇ ਵਿੱਚ ਇੱਕ ਬੰਦ ਫੈਕਟਰੀ ਦਾ ਮੁਆਇਨਾ ਹੋਊਗਾ ਤੇ ਉਸ ਤੋਂ ਬਾਅਦ ਜਿਹੜਾ ਹੈ ਜਿਹੜਾ ਚੱਲਦੀ ਫੈਕਟਰੀ ਫੈਕਟਰੀ ਨੂੰ ਚਲਾਇਆ ਜਾਊਗਾ ਤੇ ਫੈਕਟਰੀ ਨੂੰ ਚਲਾ ਕੇ ਉਸ 'ਚੋਂ ਦੇਖਿਆ ਜਾਊਗਾ ਵੀ ਇਹਦੇ ਵਿੱਚ ਸਮੈਲ ਆਉਂਦੀ ਹੈ ਜਾਂ ਨਹੀਂ ਆਉਂਦੀ, ਜਾਂ ਇਹ ਫੈਕਟਰੀ ਜਿਹੜੀ ਹੈ ਸਾਰੇ ਰੂਲਸ ਰੈਗੂਲੇਸ਼ਨ ਨੂੰ ਪੂਰਾ ਕਰਦੀ ਹੈ, ਨਹੀਂ ਕਰਦੀ। ਉਸ ਰਿਪੋਰਟ ਤੋਂ ਬਾਅਦ ਫਿਰ ਜਿਹੜੀ ਹੈਗੀ ਆ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਹੈ।
ਅ, ਅ, ਲੋਕਾਂ ਦਾ ਕਹਿਣਾ ਜੀ ਵੀ ਪ੍ਰਸ਼ਾਸਨ ਹੈ ਜਿਹੜਾ ਉਹ ਧਰਨਾ ਚੁਕਾ ਰਿਹਾ, ਇਹ ਵੀ ਕਹਿਣਾ ਉਹਨਾਂ ਦਾ।
ਉਹਦੇ ਵਿੱਚ ਦੇਖੋ ਇਹ ਹੈ, ਜਦੋਂ ਪੀਸਫੁਲੀ ਕੋਈ ਪ੍ਰਸ਼ਾਸਨ ਨੂੰ ਜਾਂ ਕਿਸੇ ਵੀ ਵਿਅਕਤੀ ਨੂੰ ਕੋਈ ਦਿੱਕਤ ਨਹੀਂ, ਜਦੋਂ ਕੋਈ ਵੀ ਵਿਅਕਤੀ ਜਾ ਕੇ ਅਗਲੇ ਦੇ ਪ੍ਰਮਾਈਸਿਸ 'ਚ ਜਾਂ ਉਹਨੂੰ ਕਿਸੇ ਦੇ ਕਾਨੂੰਨੀ ਕਾਨੂੰਨ ਤੋਂ ਬਾਹਰ ਜਾ ਕੇ ਕੋਈ ਦਖਲ ਦੇਣ ਦੀ ਕੋਸ਼ਿਸ਼ ਕਰਦਾ, ਤਾਂ ਉਹ ਪ੍ਰਸ਼ਾਸਨ ਵੱਲੋਂ ਜਿਹੜੀ ਹੈਗੀ ਹੈ ਕਾਰਵਾਈ ਕਰਨੀ ਬਣਦੀ ਹੈ ਕਾਨੂੰਨ ਅਨੁਸਾਰ।